ਇੱਕ ਪਾਸੇ ਅਸੀਂ ਪਾਕਿਸਤਾਨ ਨਾਲ ਜੰਗ ਲੜ ਰਹੇ ਹਾਂ ਅਸੀਂ ਆਪਣਾ ਜਿਹੜੇ ਡੈਮ ਨੇ ਉਹਨਾਂ ਨੂੰ ਬਚਾ ਰਹੇ ਹਾਂ ਕਿਉਂਕਿ ਡਰੋਨ ਚਾਰੇ ਪਾਸੇ ਫਿਰ ਰਹੇ ਨੇ ਤੇ ਦੂਜੇ ਪਾਸੇ ਬੀਜੇਪੀ ਸਾਜੀਚਾਂ ਰਾਜ ਰਹੀ ਹੈ ਕਿਉਂਕਿ ਉਹ ਬੀਬੀਐਮਪੀ ਨਾਲ ਮਿਲ ਕੇ ਜਿਹੜੇ ਸਾਡੇ ਫਲੱਡ ਦੇ ਜਿਹੜੇ ਗੇਟ ਨੇ ਉਹ ਖੋਲ ਰਹੇ ਨੇ ਕਿਉਂਕਿ ਜਿਹੜੇ ਗੇਟ ਨੇ ਉਹ ਅਸੀਂ ਇਸ ਲਈ ਬੰਦ ਕੀਤੇ ਹੋਏ ਨੇ ਕਿਉਂਕਿ ਜਿਹੜਾ ਹਰਿਆਣਾ ਹੈ ਉਹ ਆਪਣਾ ਪਾਣੀ ਲੈ ਚੁੱਕਿਆ ਤੇ ਹੁਣ ਅਸੀਂ ਉਹਨਾਂ ਨੂੰ ਵਾਧੂ ਪਾਣੀ ਨਹੀਂ ਦੇ ਸਕਦੇ ਕਿਉਂਕਿ ਅਸੀਂ ਆਪਣੇ ਕਿਸਾਨਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਪਾਣੀ ਦੇਣਾ ਹੈ ਤੇ ਹੁਣ ਜਿਹੜੇ ਉਹ ਨੇ ਉਹ ਜਿਹੜਾ ਲੜਾਈ ਦੇ ਜਿਹੜਾ ਆੜ੍ਹ ਦੇ ਵਿੱਚ ਗੇਟ ਖੋਲਣ ਨੂੰ ਫਿਰਦੇ ਨੇ ਤੇ ਸਵੇਰੇ ਫੇਰ ਆ ਗਏ ਤੇ ਹੁਣ ਮੈਂ ਇੱਥੇ ਆਇਆ ਤੇ ਇਹ ਜਿਹੜੀ ਲੜਾਈ ਹੈ ਇਹ ਵੀ ਬਹੁਤ ਵੱਡੀ ਆ ਕਿਉਂਕਿ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਪਾਣੀ ਨਹੀਂ ਦੇ ਸਕਦੇ ਕੀ ਕਹਿਣਾ ਭਗਵੰਤ ਸਿੰਘ ਮਾਨ ਦਾ ਉਹ ਤੁਹਾਨੂੰ ਦਿਖਾਉਨੇ ਆ ਗੁਰਦਾਸਪੁਰ ਪਠਾਨਕੋਟ ਹੁਸ਼ਿਆਰਪੁਰ ਦੇ ਨੇੜੇ ਨੰਗੜ ਤੇ ਵੀ ਟਾਰਗੇਟ ਤင်း ਸ਼ਾਹਪੁਰ ਕੰਢੀ ਤੇ ਰਣਜੀਤ ਸਾਗਰ ਤੇ ਡਰੋਨ ਦੇਖੇ ਗਏ ਨੇ ਇੱਕ ਪਾਸਤਾ ਸੀ ਉਹਨਾਂ ਨਾਲ ਲੜ ਰਹੇ ਬੜੀ ਮੰਤਪਾਗੀ ਗੱਲ ਹੈ ਦੂਜੇ ਪਾਸੇ ਬੀਜੇਪੀ ਇਸ ਮੌਕੇ ਨੂੰ ਦੇਖ ਕੇ ਕਿ ਉਧਰ ਲੜ ਰਹੇ ਨੇ ਹਰ ਦੂਜੇ ਤੀਜੇ ਦਿਨ ਡੀਬੀਐਮ ਵੀ ਦੇ ਅਧਿਕਾਰੀ ਇੱਥੇ ਭੇਜ ਦਿੰਦੇ ਆ ਜੀ ਫੱਟਾ ਖੋਲਾਂਗੇ ਇਹ ਮਜ਼ਾਕ ਬਣਾ ਲਿਆ ਇਹਨਾਂ ਨੇ ਮੇਰਾ ਤੀਜੀ ਵਾਰ ਮੈਨਾਂ ਮਰੇ ਇੱਥੇ ਆਣਾ ਹੋ ਗਿਆ ਇੱਕ ਹਫ਼ਤੇ 'ਚ ਦੱਸ ਦੇਣਾ ਮਤਲਬ ਤੁਸੀਂ ਇੰਨੇ ਜਿਆਦਾ ਪੰਜਾਬ ਦੇ ਵਿਰੋਧੀ ਹੋਗੇ ਕਿ ਪੰਜਾਬ ਨੂੰ ਤੁਸੀਂ ਹਿੱਸਾ ਨਹੀਂ ਮੰਨਦੇ ਦੇਸ਼ ਦਾ ਅੱਜ ਫੇਰ ਆ ਗਏ ਤੜਕੀ ਉਹ ਮੈਂ ਅੱਜ ਕਿਤੇ ਹੋਰ ਜਾਣਾ ਸੀ ਮੈਨੂੰ ਇੱਥੇ ਆਉਣਾ ਪਿਆ ਕਿਉਂਕਿ ਇਹ ਲੜਾਈ ਵੀ ਬਹੁਤ ਵੱਡੀ ਹੈ ਕਦੇ ਲੋਹਾਂਡ ਜਾਵੜਦੇ ਆ ਅਸੀਂ ਉੱਥੋਂ ਪਾਣੀ ਖੋਲਾਂਗੇ ਮਤਲਬ ਬੱਚਿਆਂ ਦੀ ਤਰ੍ਹਾਂ ਨਾਲ ਲੜਦੇ ਆ ਨਾ ਕੋਈ ਹਾਈ ਕੋਰਟ ਦਾ ਆਰਡਰ ਹੈ ਨਾ ਕੋਈ ਕਿਤੇ ਕਿਸ ਕਿਤੇ ਕਾਗਜ਼ ਤੇ ਲਿਖਿਆ ਹੋਵੇ ਕਿ 4500 ਕਿਉਂ ਕਿਸੇ ਨੂੰ ਛੱਡ ਦੇ ਅਡਵਾਈਸ ਕੀਤਾ ਗਿਆ ਦੋ ਤਰੀਕ ਨੂੰ ਅਡਵਾਈਸ ਆਰਡਰ ਨਹੀਂ ਕੀਤਾ ਸੁਪਰੀਮ ਕੋਰਟ ਨੇ ਕਹਿਆ ਦੋ ਤਰੀਕਾ ਦਾ ਫੈਸਲਾ ਲਾਗੂ ਕਰ ਦੋ ਉੱਚ ਤੱਕ ਕਿਤੇ ਐਡਵਾਈਸ ਹੈ ਹੀ ਨਹੀਂ ਆਪਣਾ ਆਰਡਰ ਹੈ ਹੀ ਨਹੀਂ ਕਿਵੇਂ ਲਾਗੂ ਕਰਦੀ ਕੋਈ ਜਦੋਂ ਆਰਡਰ ਹੀ ਹੈ ਨਹੀਂ ਕੀ ਲਾਗੂ ਕਰਦੀ ਅਸੀਂ ਮਾਨਸਰ ਅੱਜ ਵੀ ਉਸੇ ਗੱਲ ਤੇ ਅੜੇ ਰਹੇ ਜਦੋਂ ਕੋਲਣਾ ਹੈ ਪਾਣੀ ਮੌਕੇ ਤੇ ਦਿਓ ਸਾਡੇ ਆਰਡਰ ਹੈ ਜੀ ਸਾਨੂੰ ਪਾਣੀ ਕੋਲਣਾ ਦਿਓ ਸਾਡੇ ਕੋਲੇ ਸਾਡੇ ਕੋਲ ਆਰਡਰ ਹੈ ਕਿੱਥੇ ਸੀ ਸਾਡਾ ਦਿਖਾਓ ਹਾਈ ਕੋਰਟ ਦਾ ਆਰਡਰ ਹਾਈ ਕੋਰਟ ਦਾ ਆਰਡਰ ਦਿਖਾਓ ਅਸੀਂ ਕੋ ਜੁਆ ਕੰ ਅਸੀਂ ਸਰਕਾਰ ਬਰ ਕੋ ਲੜ ਰਹੇ ਹਾਂ ਅਸੀਂ ਐਮੀ ਐਮੀ ਕਹਦਾਂਗੇ ਵੀ ਇਹ ਗਲਤ ਹੈ ਕਿੱਥੇ ਨੇ ਹਾਈ ਕੋਰਟ ਦੇ ਆਰਡਰ ਕੇ ਪਾਣੀ ਛੱਡੋ ਉਹ ਮੀਟਿੰਗ ਜਿਹੜੀ 2 ਤਰੀਕ ਵਾਲੀ ਸੀਗੀ ਉਹਦੇ ਮਿਨਟਸ ਹੈ ਨਹੀਂ ਉਹ 9 ਤਰੀਕ ਨੂੰ ਇੱਕ ਗਿੱਦਰ ਚਿੱਠੀ ਜੀ ਬਣਾ ਲਏ ਉੱਥੋਂ 9 ਤਰੀਕ ਨੂੰ 2 ਤਰੀਕ ਦੇ ਮਿਨਟਸ ਨਹੀਂ ਹੈਗੇ ਉਦੋਂ ਸਾਡੇ ਇਰੀਗੇਸ਼ਨ ਦੇ ਸੈਕਟਰੀ ਕ੍ਰਿਸ਼ਮ ਕੁਮਾਰ ਤੇ ਸਾਡੇ ਚੀਜ਼ ਕੈਪ ਸੈਨਾ ਸਾਡੇ ਚੀਫ ਸੈਕਟਰੀ ਉੱਥੇ ਤੇ ਡੀਜੀਪੀ ਮੌਜੂਦ ਸੀ ਉੱਥੇ ਕੋਈ ਸਾਈਨ ਨਹੀਂ ਹੋਏ ਹੋਏ ਇਹਨਾਂ ਦੇ ਕਿਸੇ ਦੇ ਵੀ ਸਾਈਨ ਨਹੀਂ ਉੱਥੇ ਸੋ ਇਹ ਹਰ ਰੋਜ਼ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਆ ਮੈਂ ਬੀਬੀਐਮਬੀ ਨੂੰ ਤੇ ਬੀਜੇਪੀ ਨੂੰ ਖਾਸ ਤੌਰ ਤੇ ਕਿਉਂਕਿ ਇੱਕੋ ਗੱਲ ਹੈ ਦੋਨਾਂ ਦੀ ਉਹਨੂੰ ਮੈਂ ਪਹਿਲੇ ਤਾਂ ਮੈਂ ਸਲਾਹ ਦਿੰਦਾ ਸੀ ਹੁਣ ਮੈਂ ਉਹਨਾਂ ਨੂੰ ਵਾਰਨ ਕਰਦਾ ਚੇਤਾਵਨੀ ਦਿੰਦਾ ਕਿ ਬਾਰ ਬਾਰ ਇੱਥੇ ਆ ਕੇ ਲਾਅ ਐਂਡ ਆਰਡਰ ਡਿਸਟਰਬ ਕਰਨ ਦੀ ਕੋਸ਼ਿਸ਼ ਨਾ ਕਰੋ ਜੇ ਕੋਈ ਇੱਥੇ ਕੋਈ ਨੁਕਸਾਨ ਹੋ ਗਿਆ ਕੋਈ ਜਾਨ ਨੀ ਕੋਈ ਮਾਲੀ ਜਾ ਕੋਈ ਇੱਥੇ ਵਾਇਲੈਂਸ ਹੋ ਗਈ ਤਾਂ ਉਹਦਾ ਜ਼ਿੰਮੇਵਾਰ ਬੀਜੇਪੀ ਤੇ ਬੀਬੀਐਮਬੀ ਹੋਊਗਾ ਸਰ ਇਹ ਲਿਖਤੀ ਆਰਡਰ ਕਰ ਦਿੱਤਾ ਗਿਆ ਜੀ BBMP ਨੂੰ ਵੀ ਜੇ ਕੋਈ ਜਾਨੀ ਨੁਕਸਾਨ ਹੁੰਦਾ ਜਾਂ ਲੌਂਡ ਆਊਟ ਦੀ ਸਥਿਤੀ ਨਾਲ ਜਿਕਰ ਕੋਈ ਪੰਗਾ ਲੈਂਦਾ ਹੈ ਅਸੀਂ ਆਲਰੇਡੀ ਇਹਨਾਂ ਨੂੰ ਚਿੱਠੀ ਲਿਖ ਚੁੱਕੇ ਹਾਂ ਜੀ ਤਾਂ ਸਾ ਤੁਸੀਂ ਕਿ ਹਰ ਰੋਜ਼ ਨਾ ਜਾ ਕੇ ਉੱਥੇ ਪੰਗੇ ਲਓ ਇਹ ਵੀ ਸੈਂਸਿਟਿਵ ਜ਼ੋਨ ਹੈ ਬਲੈਕਆਊਟ ਹੋਇਆ ਕੀਤਾ ਹੋਇਆ ਕੀ ਉਹ ਬਲੈਕਆਊਟ ਚ ਆ ਕੇ ਖੋਲਣਗੇ ਸਰ ਉਹ ਨਹੀਂ ਫਿਰ ਪ੍ਰਿੰਸੀਪਲ ਮਿਲ ਕੇ ਅਸੀਂ ਚੰਗੀ ਚੰਗੀ ਵਾਦਾ ਬਹੁਤ ਲਾਲਚ ਸੀਗੇ ਉਹ ਨਹੀਂ ਚਾਹੁੰਦੇ ਕਰ ਲਓ ਪਛਾਣੋ ਬੈਠੇ ਨੇ ਨਹੀਂ ਨਹੀਂ ਫਿਰ ਕੋਈ ਕਹਿੰਦੇ ਕੋਰਟ ਨਾਲ ਆਰਡਰ ਨਹੀਂ ਦਿੱਤੇ ਫਿਰ ਕੋਰਟ ਉਹ ਕੋਰਟ ਨਹੀਂ ਕਹਿੰਦਾ ਐਫੀਡਵਿਟ ਦਿਓ ਐਫੀਡਵਿਟ ਕੀ ਦਿੱਤਾ ਉਹਨਾਂ ਨੇ ਅਨ ਆਈਡੈਂਟੀਫਾਈਡ ਮੋਬ ਹੈ ਭੀੜ ਹੈ ਮੈਂ ਕੀ ਕਰਾਂ ਹੜ੍ਹ ਵਾਲ ਦੇ ਪਿੰਡਾਂ ਦੇ ਲੋਕ ਨੇ ਮਾਨ ਸਾਹਿਬ ਕਾਨੂੰਨੀ ਵਿਚਾਰਾ ਜੀ ਤੁਹਾਡੇ ਵੱਲੋਂ ਕੋਈ ਸੁਪਰੀਮ ਕੋਰਟ ਦੇ ਵਿੱਚ ਸਮੋਦੇ ਤੇ ਸੁਪਰੀਮ ਕੋਰਟ ਚ ਤਾਂ ਤਾਂ ਚਾਹੀਏ ਜੇ ਕੋਈ ਸਾਨੂੰ ਆਰਡਰ ਹੋਇਆ ਹੋਵੇ ਕਿ ਕਿਹੜੇ ਕਿਹੜੇ ਆਰਡਰ ਨੂੰ ਚੈਲੰਜ ਕਰੀਏ ਸੁਪਰੀਮ ਕੋਰਟ ਚ ਹੈ ਹੀ ਨਹੀਂ ਜਦੋਂ ਕੋਈ ਆਰਡਰ ਪਾਣੀ ਛੱਡਣ ਦਾ